ਸਾਥੀਓ, ਮੈਂ ਇੱਕ ਤੁਹਾਡਾ ਧਿਆਨ ਖਾਸ ਮੁੱਦੇ ਵੱਲ ਦਿਵਾਉਣਾ ਚਾਹੁੰਦਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਇੱਕ ਇਤਿਹਾਸਕ ਫੈਸਲਾ ਕੀਤਾ, ਜੋ ਕੌਮ ਦੇ ਭਵਿੱਖ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੇ ਨੂੰ ਉਚਾਈਆਂ ਤੇ ਪਹੁੰਚਾਉਣ ਵਾਸਤੇ, ਮੁੜ ਸੁਰਜੀਤੀ ਵਾਸਤੇ ਬਹੁਤ ਹੀ ਲਾਹੇਵੰਦ ਸੀ। ਪਰ ਕੁਛ ਕੁ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਲੋਕਾਂ ਨੇ ਉਹਨੂੰ ਇੱਕ ਗਲਤ ਰੰਗਤ ਦੇ ਕੇ ਜਿੱਥੇ ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਸ਼ੁਰੂ ਕੀਤੀ, ਉੱਥੇ ਉਸ ਹੁਕਮਨਾਮੇ ਤੋਂ ਵੀ ਭਗੌੜੇ ਹੋਏ ਤੇ ਹੁਕਮਨਾਮੇ 'ਚ ਕੁਝ ਸ਼ਬਦ ਜਿਹੜੇ ਹੈ ਵੀ ਨਹੀਂ ਸੀ, ਉਹ ਧੱਕੇ ਨਾਲ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਗਈ। 2 ਦਸੰਬਰ ਨੂੰ ਸਿੰਘ ਸਾਹਿਬਾਨ ਨੇ ਗਿਆਨੀ ਰਘਵੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਬੋਲਦਿਆਂ ਇਹ ਕਿਹਾ ਕਿ ਇਹਨਾਂ ਗੁਨਾਹਾਂ ਦੇ ਕਰਕੇ ਇਹ ਲੀਡਰਸ਼ਿਪ ਖਾਲਸਾ ਪੰਥ ਦੀ ਰਾਜਸੀ ਅਗਵਾਈ ਕਰਨ ਦੇ ਯੋਗ ਨਹੀਂ ਰਹੀ, ਅਯੋਗ ਕਰਾਰ ਦੇ ਦਿੱਤਾ ਗਿਆ। ਜਿਸ ਦੇ ਤਹਿਤ ਪੰਜ ਮੈਂਬਰੀ ਉਹਨਾਂ ਨੇ, ਸੌਰੀ, ਸੱਤ ਮੈਂਬਰੀ ਕਮੇਟੀ ਇੱਕ ਬਣਾਈ। ਮੌਕੇ ਤੇ 6 ਮੈਂਬਰ ਬਣਾਏ, ਇੱਕ ਮੈਂਬਰ ਬਾਅਦ ਚ ਵਿੱਚ ਪਾਏ ਗਏ ਕਿ ਇਹ ਇੱਕ ਕਮੇਟੀ ਬਣਾਈ ਜਾਂਦੀ ਹੈ ਜੋ ਨਵੇਂ ਸਿਰਿਓਂ ਭਰਤੀ ਕਰੇਗੀ, ਪੁਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਵੀ ਹੋਣਗੇ, ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਜਾਂ ਹੋਰ ਪਛਾਣ ਪੱਤਰ ਵੀ ਨਾਲ ਲੱਗੇਗਾ। ਬੜਾ ਕਲੀਅਰ ਕਿਹਾ। ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਸਰਦਾਰ ਦਲਜੀਤ ਸਿੰਘ ਚੀਮਾ, ਅਰਸ਼ਦੀਪ ਕਲੇਰ, ਹੋਰ ਵੀ ਕਈਆਂ ਨੇ ਇੱਕ ਨਵਾਂ ਬਿਰਤਾਂਤ ਸਿਰਜਿਆ ਕਿ ਜੀ ਇਹ ਅਕਾਲੀ ਦਲ ਦੀ ਮਾਨਤਾ ਰੱਦ ਹੋ ਜੂ, ਯਾਨੀ ਉਹ ਬਣੀ ਹੋਈ ਅਕਾਲ ਤਖਤ ਸਾਹਿਬ ਦੀ ਕਮੇਟੀ ਨੂੰ ਖੇਰੂ ਖੇਰੂ ਕਰਨਾ ਚਾਹਿਆ, ਰੋਲਣਾ ਚਾਹਿਆ। ਅਖੀਰ 'ਚ ਆ ਕੇ ਆਪਣੇ ਹੀ ਮੈਂਬਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੋਂ ਅਸਤੀਫਾ ਦਵਾਤਾ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਤੋਂ ਵੀ ਅਸਤੀਫਾ ਦਵਾਤਾ। ਉਹ ਅਸਤੀਫੇ ਪਿੱਛੇ ਮਨਸਾ ਕੀ ਸੀ ਕਿ ਉਹ ਅਸਤੀਫਾ ਦੇਣ ਤਾਂ ਅਸੀਂ ਕਹਿਣ ਜੋਗੇ ਹੋਵਾਂਗੇ ਕਿ ਮੈਂਬਰ ਹੁਣ ਪੰਜ ਰਹਿ ਗਏ। ਜਦੋਂ ਉਹਨਾਂ ਦਾ ਮੁਖੀ ਹੀ ਅਸਤੀਫਾ ਦੇ ਗਿਆ ਤਾਂ ਕਮੇਟੀ ਕਿਸ ਗੱਲ ਦੀ, ਜਿਸ ਤਰ੍ਹਾਂ ਉਹਨਾਂ ਦੀ ਹੁਣ ਲੀਡਰਸ਼ਿਪ ਕਹਿ ਰਹੀ ਆ। ਪਰ ਇਹ ਨਹੀਂ ਹੁੰਦਾ ਹੁੰਦਾ।
ਜੇ 3 ਕਰੋੜ ਸਿੱਖਾਂ ਦੀ ਆਬਾਦੀ ਵਿੱਚੋਂ 7 ਮੈਂਬਰ ਚੁਣੇ, ਦੋਵਾਂ ਦੀ ਮਾੜੀ ਕਿਸਮਤ ਕਿ ਗੁਰੂ ਨੂੰ ਪਿੱਠ ਦਿਖਾ ਕੇ ਭੱਜ ਗਏ, ਪਰ ਪੰਜਾਂ ਨੇ ਗੁਰੂ ਦਾ ਹੁਕਮ ਜਾਣ ਕੇ ਸਿੰਘ ਸਾਹਿਬਾਨਾਂ ਦਾ ਉਹ ਹੁਕਮ ਹੁਕਮਨਾਮੇ ਦੇ ਰੂਪ ਵਿੱਚ ਮੰਨਿਆ ਤੇ ਸਿੰਘ ਸਾਹਿਬਾਨ ਨੇ ਬਾਅਦ ਵਿੱਚ ਵੀ ਕਿਹਾ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਕਮੇਟੀ ਬਣੀ ਆ, ਪਹਿਲਾਂ 7 ਸੀ, 2 ਚਲੇ ਗਏ, 5 ਮੈਂਬਰੀ ਕਮੇਟੀ ਆਪਣੀ ਭਰਤੀ ਕਰੇਗੀ। ਤੇ ਉਹਦੇ 'ਚ ਇੱਕ ਬਾਦਲ ਧੜੇ ਦੇ ਬੰਦਿਆਂ ਵੱਲੋਂ ਇੱਕ ਸ਼ਬਦ ਬਾਰ-ਬਾਰ ਵਿੱਚ ਪਾਇਆ ਜਾ ਰਿਹਾ ਕਿ ਨਿਗਰਾਨੀ, ਕਿ ਸਿੰਘ ਸਾਹਿਬ ਨੇ ਇੱਕ ਜਗ੍ਹਾ ਬੋਲਦਿਆਂ ਕਹਿ ਦਿੱਤਾ ਸੀ ਕਿ ਨਿਗਰਾਨੀ ਕਰੇਗੀ। ਮੈਂ ਨਿਗਰਾਨੀ ਦਾ ਦੱਸਣਾ ਚਾਹੁੰਦਾ ਕਿ ਨਿਗਰਾਨੀ ਕਿਸ ਚੀਜ਼ ਦੀ ਕਰਨੀ ਆ। ਕੀ ਉਹਨਾਂ ਨੇ ਨਿਗਰਾਨੀ ਪਰਚੀਆਂ ਦੇ ਪੇਪਰ ਦੀ ਕਰਨੀ ਸੀ ਵੀ ਕਿੰਨਾ ਮੋਟਾ ਪੇਪਰ ਲਾਇਆ, ਜਾਂ ਇਹ ਕਰਨੀ ਸੀ ਵੀ ਕਿਹੋ ਜਿਹੀ ਸਿਆਹੀ ਵਰਤੀ ਗਈ ਆ, ਕਿਹੋ ਜਿਹੀ ਛਪਾਈ ਹੋਈ ਆ? ਬਿਲਕੁਲ ਨਹੀਂ। ਹੁਣ ਵੀ ਕਮੇਟੀ ਜਿਹੜੀ ਭਰਤੀ ਕਰ ਰਹੀ ਆ, ਉਹ ਨਿਗਰਾਨੀ ਉਹਨਾਂ ਦੀ ਹੋ ਰਹੀ ਹੈ, ਉਹਨਾਂ ਦੀ ਨਿਗਰਾਨੀ ਹੇਠ ਸਾਰਾ ਕਾਰਜ ਭਰਤੀ ਦਾ ਜਿਹੜਾ ਅਕਾਲ ਤਖਤ ਸਾਹਿਬ ਦੀ ਕਮੇਟੀ ਵੱਲੋਂ ਜਿਹੜੀ ਭਰਤੀ ਹੋ ਰਹੀ ਹੈ, ਉਹਦੀ ਸਾਰੀ ਨਿਗਰਾਨੀ, ਸਾਰੀ ਦੇਖ ਰੇਖ ਉਹ 5 ਮੈਂਬਰੀ ਕਮੇਟੀ ਕਰ ਰਹੀ ਆ। ਉਹ ਅੱਗੇ ਡਿਊਟੀਆਂ ਲਾ ਰਹੇ ਨੇ ਜ਼ਿਲ੍ਹਿਆਂ 'ਚ ਵੀ ਕਿਹਨਾਂ ਨੂੰ ਕਾਪੀਆਂ ਦੇਣੀਆਂ, ਕਿਵੇਂ ਕਿਵੇਂ ਕਾਪੀਆਂ ਦੇਣੀਆਂ, ਉਹ ਸਾਰੀ ਉਹਨਾਂ ਦੀ ਦੇਖ ਰੇਖ ਹੇਠ ਹੋ ਰਿਹਾ। ਪਰ ਉਹਨਾਂ ਨੇ ਇੱਕ ਨਿਗਰਾਨੀ ਸ਼ਬਦ ਜਿਹੜਾ ਕਿ ਹੁਕਮਨਾਮੇ ਦੇ ਵਿੱਚ ਹੈ ਵੀ ਨਹੀਂ ਸੀ ਜਦੋਂ ਲਿਖਤੀ ਹੋਇਆ, ਬਾਅਦ ਵਾਲਾ ਚੱਕ ਲਿਆ ਵੀ ਸਿੰਘ ਸਾਹਿਬ ਨੇ ਬਾਅਦ ਚ ਬੋਲਦਿਆਂ ਕਹਿ ਦਿੱਤਾ ਸੀ ਕਿ ਨਿਗਰਾਨੀ ਦੀ ਡਿਊਟੀ ਸੀ। ਤੇ ਸਿੰਘ ਸਾਹਿਬ ਨੇ ਬਾਅਦ ਚ ਤਾਂ ਫਿਰ ਇਹ ਵੀ ਕਿਹਾ ਸੀ ਕਿ ਇੱਕ ਧੜਾ ਭਰਤੀ ਕਰ ਰਿਹਾ, ਪਰ ਜਿਹੜੀ ਅਕਾਲ ਤਖਤ ਸਾਹਿਬ ਦੀ ਭਰਤੀ ਆ 5 ਮੈਂਬਰਾਂ ਨੇ ਕਰਨੀ ਆ, ਉਹ ਹਲੇ ਸ਼ੁਰੂ ਹੋਣੀ ਆ। ਸੋ ਮੈਂ ਬੇਨਤੀ ਕਰਾਂਗਾ ਇਹਨਾਂ ਲੋਕਾਂ ਨੂੰ ਕਿ ਆਪਾਂ ਰਾਜਨੀਤਿਕ ਤੌਰ ਤੇ ਖਤਮ ਤਾਂ ਆਪਾਂ ਪਹਿਲਾਂ ਹੀ ਹੋ ਚੁੱਕੇ ਹਾਂ। ਸ਼੍ਰੋਮਣੀ ਅਕਾਲੀ ਦਲ ਅੱਜ ਕਿਸੇ ਮੈਦਾਨ 'ਚ ਕਿਸੇ ਵੀ ਮੁਕਾਬਲੇ 'ਚ ਨਹੀਂ ਹੈਗਾ। ਇਹ ਸੱਚਾਈ ਆ, ਸੱਚਾਈ ਦੇਖ ਕੇ ਭੱਜਣਾ ਨਹੀਂ ਚਾਹੀਦਾ। ਇਹ ਸੱਚਾਈ ਆ, ਆਪਾਂ ਕਿਸੇ ਵੀ ਮੁਕਾਬਲੇ 'ਚ ਨਹੀਂ ਹੈਗੇ ਅੱਜ। ਆ ਲੁਧਿਆਣੇ ਹੁਣ ਇਲੈਕਸ਼ਨ ਹੋਣੀ ਆ, ਪਤਾ ਲੱਗ ਜਾਏਗਾ ਵੀ ਕਿੰਨੇ ਕੁ ਪਾਣੀ 'ਚ ਆ, ਵੀ ਜ਼ਮਾਨਤ ਬਚਦੀ ਆ ਜਾਂ ਨਹੀਂ ਬਚਦੀ। ਅਸੀਂ ਦਿਲੋਂ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਬੁਲੰਦੀਆਂ ਤੇ ਜਾਵੇ, ਚੜ੍ਹਦੀ ਕਲਾ 'ਚ ਜਾਵੇ, ਪਰ ਗੁਰੂ ਦੇ ਓਟ ਆਸਰੇ ਨਾਲ, ਗੁਰੂ ਦੇ ਭੈ ਨਾਲ ਜਾਵੇ, ਗੁਰੂ ਦੇ ਭੈ 'ਚ ਰਹਿੰਦੇ ਹੋਇਆਂ। ਅਸੀਂ ਗੁਰੂ ਗ੍ਰੰਥ ਸਾਹਿਬ ਵੱਲ ਪਿੱਠ ਕਰਕੇ, ਅਕਾਲ ਤਖਤ ਸਾਹਿਬ ਵੱਲ ਪਿੱਠ ਕਰਕੇ ਕਦੇ ਵੀ ਰਾਜ ਭਾਗ ਤਾਂ ਦੂਰ ਦੀ ਗੱਲ ਹੈ, ਅਸੀਂ 10 ਬੰਦਿਆਂ 'ਚ ਖੜਨ ਜੋਗੇ ਵੀ ਨਹੀਂ ਹੈਗੇ। ਕੋਈ ਮਹਾਂਪੁਰਖ ਸੰਤ ਜਰਨੈਲ ਸਿੰਘ ਇੱਕ ਗੱਲ ਕਿਹਾ ਕਰਦੇ ਸੀ ਕਿ ਸ਼ਹੀਦਾਂ ਦਾ ਨਾਂ ਲੈ ਕੇ, ਸ਼ਹੀਦਾਂ ਦੀ ਜਥੇਬੰਦੀ ਦਾ ਨਾਂ ਲੈ ਕੇ ਕੁਰਸੀ ਨੂੰ ਜਾਣ ਦਾ ਜਿਹੜਾ ਮਨੁੱਖ ਪ੍ਰਤੀਤ ਹੁੰਦਾ, ਉਹਦਾ ਕਦੇ ਯਕੀਨ ਨਾ ਕਰਿਓ।
ਤੇ ਹੁਕਮਨਾਮੇ ਵਿੱਚ ਇਹ ਵੀ ਸੀ ਕਿ ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਲਗਾਇਆ ਜਾਵੇ। ਜਿਹੜੀ ਉਹਨਾਂ ਨੇ ਭਰਤੀ ਕੀਤੀ, ਉਹ 'ਚ ਕੋਈ ਆਧਾਰ ਕਾਰਡ ਨੰਬਰ ਨਹੀਂ ਹੈਗਾ। ਤੇ ਆਪਾਂ ਦੇਖ ਹੀ ਰਹੇ ਹਾਂ, ਕਈ ਜਗ੍ਹਾ ਦੀ ਭਰਤੀ ਵੀ ਇਹੋ ਜਿਹੀ ਹੋਈ ਆ ਜਿੱਥੇ ਪਿੰਡ 'ਚ ਕੋਈ ਕਾਪੀ ਲੈ ਕੇ ਪਹੁੰਚਿਆ ਵੀ ਨਹੀਂ ਹੈਗਾ, ਪਰ ਉਹਨਾਂ ਪਿੰਡਾਂ ਦੀ ਵੀ ਭਰਤੀ ਹੋ ਗਈ। ਸੋ ਮੁੱਖ ਦੀ ਗੱਲ ਇਹ ਆ, ਭਰਤੀ ਜਿਵੇਂ ਵੀ ਹੋਈ, ਜਿਸ ਤਰ੍ਹਾਂ ਵੀ ਹੋਈ, ਉਹ ਮੁੱਦੇ ਵੱਲ ਨਾ ਜਾਈਏ। ਇੱਕ ਤਾਂ ਗੱਲ ਕਲੀਅਰ ਹੈ ਕਿ ਬਿਨਾਂ ਏਕੇ ਤੋਂ, ਇੱਕ ਪਾਸੇ ਤਾਂ ਭੁੰਦੜ ਸਾਹਿਬ ਕਹਿ ਰਹੇ ਨੇ ਕਿ ਅਸੀਂ ਅੰਮ੍ਰਿਤਪਾਲ ਦੇ ਧੜੇ ਨੂੰ ਵੀ ਕਹਿੰਦੇ ਆ, ਸਿਮਰਜੀਤ ਸਿੰਘ ਮਾਨ ਨੂੰ ਵੀ ਕਹਿੰਦੇ ਆ ਕਿ ਆਪਾਂ ਏਕਾ ਕਰੀਏ, ਪਰ ਜੇ ਤੁਸੀਂ ਕਹੋ ਨਾ ਵੀ ਉਹ ਏਕਾ ਕਰਨ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਤੁਹਾਡੇ ਨਾਲ ਲੱਗਣ, ਬਿਲਕੁਲ ਨਹੀਂ ਕਿਸੇ ਨੇ ਲੱਗਣਾ। ਹਾਲੇ ਵੀ ਮੌਕਾ, ਅਕਾਲ ਤਖਤ ਸਾਹਿਬ ਦੀ ਸ਼ਰਨ ਚ ਆਓ, ਉੱਥੋਂ ਜਿਹੜਾ ਹੁਕਮ ਹੋਇਆ ਹੋਇਆ ਉਹ ਭਰਤੀ ਸ਼ੁਰੂ ਕਰਕੇ ਨਵੇਂ ਸਿਰਿਓਂ ਭਰਤੀ ਤੁਸੀਂ ਕਰੋ। ਡੈਲੀਗੇਟ ਜਿਹਦੇ ਬਣਨਗੇ, ਹੋ ਸਕਦਾ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣ ਜਾਣ। ਪਹਿਲਾਂ ਵੀ ਜੇ ਹੁੰਦੀ ਤਾਂ ਬਣ ਵੀ ਜਾਣਾ ਸੀ, ਪਰ ਆਪਣੇ ਅੰਦਰ ਦਾ ਹੀ ਡਰ ਖਾ ਲਿਆ। ਧੜਿਆਂ ਵਿੱਚ ਵੰਡੇ ਹੋਇਆਂ ਦੇ ਹੱਥ ਕਿਸੇ ਦੇ ਕੁਝ ਨਹੀਂ ਲੱਗਣਾ। ਪਰ ਅੱਜ ਕਈਆਂ ਦਾ ਆਪਣੇ ਲੀਡਰਾਂ ਨੂੰ ਖੁਸ਼ ਕਰਨ ਦਾ ਇਹੀ ਜ਼ੋਰ ਲੱਗਿਆ ਹੋਇਆ ਕਿ ਮੈਂ ਆਪਣੇ ਲੀਡਰ ਨੂੰ ਖੁਸ਼ ਕਰਾਂ, ਮੈਂ ਆਹ ਬੋਲ ਕੇ ਦਿਖਾਵਾਂ, ਮੈਂ ਦੂਜੇ ਦੀ ਪੱਗ ਨੂੰ ਹੱਥ ਪਾਵਾਂ, ਦੂਜੇ ਧੜੇ ਦੇ ਲੀਡਰ ਨੂੰ। ਦੂਜੇ ਵੀ ਆਪਣੇ ਨੇ, ਆਪਣੇ ਵੀ ਆਪਣੇ ਨੇ। ਸੋ ਮੈਂ ਬੇਨਤੀ ਕਰਦਾ ਕਿ ਇੱਕ ਹੋਵਾਂਗੇ, ਪਰ ਇੱਕ ਕਿਸੇ ਲੀਡਰ ਦੇ ਥੱਲੇ ਨਹੀਂ ਹੋ ਸਕਦੇ, ਕਿਸੇ ਲੀਡਰ ਦੀ ਅਗਵਾਈ 'ਚ ਨਹੀਂ ਹੋ ਸਕਦੇ। ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਹੋ ਸਕਦੇ ਆ, ਸ੍ਰੀ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਹੇਠ ਹੋ ਸਕਦੇ ਆ, ਕੇਸਰੀ ਨਿਸ਼ਾਨ ਹੇਠ ਹੋ ਸਕਦੇ ਆ। ਫੇਰ ਆਪਾਂ ਦਿੱਲੀ ਨਾਲ ਆਪਣੇ ਹੱਕਾਂ ਦੀ ਗੱਲ ਕਰ ਸਕਦੇ ਆ ਬਹਿ ਕੇ। ਪਰ ਜੇ ਆਪਾਂ ਆਪਸ 'ਚ ਪਾਟੇ ਰਹੇ, ਸਭ ਤੋਂ ਵੱਧ ਨੁਕਸਾਨ ਜੇ ਕੀਤਾ ਤਾਂ ਬਾਦਲ ਧੜੇ ਦੇ IT wing ਨੇ ਕੀਤਾ, ਕਿਉਂਕਿ ਜਿਸ ਦਿਨ ਸੁਧਾਰ ਲਹਿਰ ਭੰਗ ਕੀਤੀ, ਚਾਹੀਦਾ ਤਾਂ ਇਹ ਸੀ ਸਵਾਗਤ ਕਰਨਾ, ਪਰ ਅਗਲੇ ਦਿਨ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਇਹ ਪਾਰਟੀ ਚੋਂ ਕੱਢੇ ਹੋਏ ਆ, ਇਹ ਸਾਨੂੰ ਐਪਲੀਕੇਸ਼ਨਾਂ ਦੇਣ, ਸਾਨੂੰ ਅਰਜ਼ੀਆਂ ਦੇਣ, ਫਿਰ ਸਾਡੀ ਕਮੇਟੀ ਉਸ ਤੇ ਵਿਚਾਰ ਕਰੇਗੀ। ਜਦੋਂ ਜਥੇਦਾਰ ਸਾਹਿਬ ਨੇ ਆਪੋ ਆਪਣੇ ਚੁੱਲ੍ਹੇ ਸਮੇਟਣ ਦੀ ਉਹ ਗੱਲ ਕਰ ਦਿੱਤੀ, ਕਿਸੇ ਇੱਕ ਧੜੇ ਨੂੰ ਨਹੀਂ ਕਿਹਾ, ਸਾਰਿਆਂ ਨੂੰ ਕਿਹਾ ਵੀ ਆਪੋ ਆਪਣੇ ਚੁੱਲ੍ਹੇ ਸਮੇਟੋ ਦੋਨੋਂ ਧੜਿਆਂ ਵਾਲੇ, ਤੇ 7 ਮੈਂਬਰੀ ਦੀ ਕਮੇਟੀ ਦੇ ਅਗਵਾਈ ਮੰਨਦੇ ਹੋਏ ਭਰਤੀ ਕੀਤੀ ਜਾਵੇ। ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਇਹ ਗੱਲ ਕਹੀ ਗਈ ਹੈ ਨਾ ਕਿ ਇਹ ਲੀਡਰਸ਼ਿਪ ਅਗਵਾਈ ਦੇ ਯੋਗ ਨਹੀਂ ਰਹੀ। ਪੰਜ ਪਿਆਰਿਆਂ ਦੀ ਅਰਦਾਸ ਕੀਤੀ ਹੋਈ 'ਚ ਜ਼ੋਰ ਲਾ ਲਿਓ, ਜਿਹੜੀ ਵੀ ਉੱਥੇ ਬਾਹਰ ਖੜੇ ਸੀ ਉਸ ਅਕਾਲ ਤਖਤ ਸਾਹਿਬ ਦੇ ਸਾਹਮਣੇ ਉਸ ਦਿਨ, ਉਹਨਾਂ ਚੋਂ ਕੋਈ ਵੀ ਅਗਵਾਈ ਕਰਨ ਦੇ ਯੋਗ ਨਹੀਂ ਰਿਹਾ ਹੁਣ, ਕੋਈ ਵੀ, ਭਾਵੇਂ ਕੋਈ ਬਾਗੀ ਸੀ, ਭਾਵੇਂ ਕੋਈ ਦਾਗੀ ਸੀ। ਸੋ ਇਸ ਕਰਕੇ ਮੌਕਾ ਇੱਕੋ ਹੀ ਆ ਕਿ ਅਕਾਲ ਤਖਤ ਸਾਹਿਬ ਦੀ ਸ਼ਰਨ 'ਚ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਇਸ ਤੇ ਆਪਾਂ ਪਹਿਰਾ ਦਈਏ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਹੋਏ, ਅਕਾਲ ਤਖਤ ਸਾਹਿਬ ਨੂੰ ਸੁਪਰੀਮ ਮੰਨਦੇ ਹੋਏ, ਅਕਾਲ ਤਖਤ ਸਾਹਿਬ ਦੀ ਸ਼ਰਨ ਛਤਰ ਛਾਇਆ 'ਚ ਇਕੱਠੇ ਹੋ ਕੇ ਆਪਾਂ ਇਸ ਲੜਾਈ ਨੂੰ ਤਕੜਾ ਕਰੀਏ, ਤਾਂ ਕੁਝ ਪ੍ਰਾਪਤੀ ਹੋਵੇਗੀ। ਜੇ ਹੰਕਾਰ ਤੇ ਹੰਗਤਾ ਨਾਲ ਫਿਰਾਂਗੇ, ਫਿਰ ਧੱਕੇ ਪੈਣਗੇ, ਕੋਈ ਪ੍ਰਾਪਤੀ ਨਹੀਂ ਹੋਣੀ। ਸੋ ਮੈਂ ਇੱਕ ਆਖਰੀ ਬੇਨਤੀ ਤੁਹਾਨੂੰ ਇਹ ਕਰਾਂਗਾ, ਘਨੌਰ ਹਲਕੇ ਦੇ, ਮੈਂ ਆਪਣੇ ਹਲਕੇ ਦੇ ਘਨੌਰ ਦੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਮੇਰੇ ਨਾਲ ਸੰਪਰਕ ਕੁਝ ਕਰ ਵੀ ਰਹੇ ਨੇ, ਕਈਆਂ ਦਾ ਹਾਲੇ ਨਹੀਂ ਵੀ ਹੋਇਆ, ਉਹ ਭਾਵੇਂ ਪਹਿਲਾਂ ਕਿਸੇ ਵੀ ਪਾਰਟੀ 'ਚ ਸੀ, ਕਈ ਕਿਸਾਨਾਂ 'ਚ ਸੀ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਫੋਨ ਕਰ ਰਹੇ ਹੋ, ਚੰਗੀ ਗੱਲ ਹੈ ਵੀ ਤੁਸੀਂ ਤੁਹਾਡੀਆਂ ਭਾਵਨਾਵਾਂ ਨੇ ਕਿ ਅਕਾਲ ਤਖਤ ਸਾਹਿਬ ਵੱਲੋਂ ਬਣੀ ਕਮੇਟੀ ਦੇ ਤੁਸੀਂ ਜੋ ਭਰਤੀ ਉਹਦੇ ਮੈਂਬਰ ਬਣਨਾ ਚਾਹੁੰਦੇ ਹੋ। ਮੈਂ ਤਾਂ ਕਹਿੰਦਾ ਅੱਗੇ ਆਓ, ਅੱਗੇ ਆ ਕੇ ਕਮਾਂਡ ਸੰਭਾਲੋ, ਲੀਡਰ ਬਣੋ, ਕੌਮ ਦੀ, ਪੰਥ ਦੀ, ਪੰਜਾਬ ਦੀ ਸੇਵਾ ਕਰੋ। ਤੇ ਜੇ ਕਿਸੇ ਨੂੰ ਕਾਪੀਆਂ ਚਾਹੀਦੀਆਂ, ਕਾਪੀਆਂ ਵੀ ਪਹੁੰਚਦੀਆਂ ਕਰ ਦਾਂਗੇ। ਕਿਸੇ ਤਰ੍ਹਾਂ ਦਾ ਵੀ ਸਹਿਯੋਗ ਦੀ ਲੋੜ ਹੈ, ਆਪਾਂ ਸਾਰੇ ਇੱਕ ਹੋ ਕੇ ਚੱਲੀਏ। ਜਿਸ ਕਿਸੇ ਨੂੰ ਕਾਪੀਆਂ ਦੀ ਲੋੜ ਹੈ, ਕਾਪੀਆਂ ਭਾਵੇਂ ਸਾਡੀਆਂ ਘਨੌਰ ਹਲਕੇ 'ਚ 174 ਦੇ ਕਰੀਬ ਰਾਤ ਵੰਡੀਆਂ ਜਾ ਚੁੱਕੀਆਂ ਤੇ ਹੋਰ ਵੀ ਹਲੇ ਡਿਮਾਂਡ ਹੈ ਤੇ ਹੋਰ ਵੀ ਵੰਡੀਆਂ ਜਾਣਗੀਆਂ। ਮੈਂ ਕੁਝ ਨੌਜਵਾਨਾਂ ਦੇ ਰਾਤ ਫੋਨ ਆਏ ਸੀ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀ ਸਾਰੀ ਟੀਮ ਤਿਆਰ ਕਰਕੇ ਜਿਹੜੇ ਜਿਹੜੇ ਪਿੰਡ 'ਚ ਕਾਪੀਆਂ ਚਾਹੀਦੀਆਂ ਉੱਥੇ ਪਹੁੰਚਦੀਆਂ ਵੀ ਕਰਾਂਗੇ ਤੇ ਆਪਾਂ ਇੱਕ ਹੋ ਕੇ ਚੱਲੀਏ। ਕੋਈ ਆਪਣਾ ਲੀਡਰ ਨਹੀਂ, ਕੋਈ ਕਿਸੇ ਦੇ ਅੰਡਰ ਨਹੀਂ। ਪੰਥ ਦਰਦੀਓ, ਮੈਂ ਇੱਕ ਤੁਹਾਡਾ ਧਿਆਨ ਖਾਸ ਮੁੱਦੇ ਵੱਲ ਦਿਵਾਉਣਾ ਚਾਹੁੰਦਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਇੱਕ ਇਤਿਹਾਸਕ ਫੈਸਲਾ ਕੀਤਾ, ਜੋ ਕੌਮ ਦੇ ਭਵਿੱਖ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੇ ਨੂੰ ਉਚਾਈਆਂ ਤੇ ਪਹੁੰਚਾਉਣ ਵਾਸਤੇ, ਮੁੜ ਸੁਰਜੀਤੀ ਵਾਸਤੇ ਬਹੁਤ ਹੀ ਲਾਹੇਵੰਦ ਸੀ।
ਪਰ ਕੁਛ ਕੁ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਲੋਕਾਂ ਨੇ ਉਹਨੂੰ ਇੱਕ ਗਲਤ ਰੰਗਤ ਦੇ ਕੇ ਜਿੱਥੇ ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਸ਼ੁਰੂ ਕੀਤੀ, ਉੱਥੇ ਉਸ ਹੁਕਮਨਾਮੇ ਤੋਂ ਵੀ ਭਗੌੜੇ ਹੋਏ ਤੇ ਹੁਕਮਨਾਮੇ 'ਚ ਕੁਝ ਸ਼ਬਦ ਜਿਹੜੇ ਹੈ ਵੀ ਨਹੀਂ ਸੀ, ਉਹ ਧੱਕੇ ਨਾਲ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਗਈ। 2 ਦਸੰਬਰ ਨੂੰ ਸਿੰਘ ਸਾਹਿਬਾਨ ਨੇ ਗਿਆਨੀ ਰਘਵੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਬੋਲਦਿਆਂ ਇਹ ਕਿਹਾ ਕਿ ਇਹਨਾਂ ਗੁਨਾਹਾਂ ਦੇ ਕਰਕੇ ਇਹ ਲੀਡਰਸ਼ਿਪ ਖਾਲਸਾ ਪੰਥ ਦੀ ਰਾਜਸੀ ਅਗਵਾਈ ਕਰਨ ਦੇ ਯੋਗ ਨਹੀਂ ਰਹੀ, ਅਯੋਗ ਕਰਾਰ ਦੇ ਦਿੱਤਾ ਗਿਆ। ਜਿਸ ਦੇ ਤਹਿਤ ਪੰਜ ਮੈਂਬਰੀ ਉਹਨਾਂ ਨੇ, ਸੌਰੀ, ਸੱਤ ਮੈਂਬਰੀ ਕਮੇਟੀ ਇੱਕ ਬਣਾਈ। ਮੌਕੇ ਤੇ 6 ਮੈਂਬਰ ਬਣਾਏ, ਇੱਕ ਮੈਂਬਰ ਬਾਅਦ ਚ ਵਿੱਚ ਪਾਏ ਗਏ ਕਿ ਇੱਕ ਕਮੇਟੀ ਬਣਾਈ ਜਾਂਦੀ ਹੈ ਜੋ ਨਵੇਂ ਸਿਰਿਓਂ ਭਰਤੀ ਕਰੇਗੀ, ਪੁਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਵੀ ਹੋਣਗੇ, ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਜਾਂ ਹੋਰ ਪਛਾਣ ਪੱਤਰ ਵੀ ਨਾਲ ਲੱਗੇਗਾ। ਬੜਾ ਕਲੀਅਰ ਕਿਹਾ। ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਸਰਦਾਰ ਦਲਜੀਤ ਸਿੰਘ ਚੀਮਾ, ਅਰਸ਼ਦੀਪ ਕਲੇਰ, ਹੋਰ ਵੀ ਕਈਆਂ ਨੇ ਇੱਕ ਨਵਾਂ ਬਿਰਤਾਂਤ ਸਿਰਜਿਆ ਕਿ ਜੀ ਇਹ ਅਕਾਲੀ ਦਲ ਦੀ ਮਾਨਤਾ ਰੱਦ ਹੋ ਜੂ, ਯਾਨੀ ਉਹ ਬਣੀ ਹੋਈ ਅਕਾਲ ਤਖਤ ਸਾਹਿਬ ਦੀ ਕਮੇਟੀ ਨੂੰ ਖੇਰੂ ਖੇਰੂ ਕਰਨਾ ਚਾਹਿਆ, ਰੋਲਣਾ ਚਾਹਿਆ। ਅਖੀਰ 'ਚ ਆ ਕੇ ਆਪਣੇ ਹੀ ਮੈਂਬਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੋਂ ਅਸਤੀਫਾ ਦਵਾਤਾ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਤੋਂ ਵੀ ਅਸਤੀਫਾ ਦਵਾਤਾ। ਉਹ ਅਸਤੀਫੇ ਪਿੱਛੇ ਮਨਸਾ ਕੀ ਸੀ ਕਿ ਉਹ ਅਸਤੀਫਾ ਦੇਣ ਤਾਂ ਅਸੀਂ ਕਹਿਣ ਜੋਗੇ ਹੋਵਾਂਗੇ ਕਿ ਮੈਂਬਰ ਹੁਣ ਪੰਜ ਰਹਿ ਗਏ। ਜਦੋਂ ਉਹਨਾਂ ਦਾ ਮੁਖੀ ਹੀ ਅਸਤੀਫਾ ਦੇ ਗਿਆ ਤਾਂ ਕਮੇਟੀ ਕਿਸ ਗੱਲ ਦੀ, ਜਿਸ ਤਰ੍ਹਾਂ ਉਹਨਾਂ ਦੀ ਹੁਣ ਲੀਡਰਸ਼ਿਪ ਕਹਿ ਰਹੀ ਆ। ਪਰ ਇਹ ਨਹੀਂ ਹੁੰਦਾ ਹੁੰਦਾ। ਜੇ 3 ਕਰੋੜ ਸਿੱਖਾਂ ਦੀ ਆਬਾਦੀ ਵਿੱਚੋਂ ਸੱਤ ਮੈਂਬਰ ਚੁਣੇ, ਦੋਵਾਂ ਦੀ ਮਾੜੀ ਕਿਸਮਤ ਕਿ ਗੁਰੂ ਨੂੰ ਪਿੱਠ ਦਿਖਾ ਕੇ ਭੱਜ ਗਏ, ਪਰ ਪੰਜਾਂ ਨੇ ਗੁਰੂ ਦਾ ਹੁਕਮ ਜਾਣ ਕੇ ਸਿੰਘ ਸਾਹਿਬਾਨਾਂ ਦਾ ਹੁਕਮ ਹੁਕਮਨਾਮੇ ਦੇ ਰੂਪ ਵਿੱਚ ਮੰਨਿਆ। ਤੇ ਸਿੰਘ ਸਾਹਿਬਾਨ ਨੇ ਬਾਅਦ ਵਿੱਚ ਵੀ ਕਿਹਾ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਕਮੇਟੀ ਬਣੀ ਆ, ਪਹਿਲਾਂ ਸੱਤ ਸੀ, ਦੋ ਚਲੇ ਗਏ, ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਕਰੇਗੀ। ਤੇ ਉਹਦੇ 'ਚ ਇੱਕ ਬਾਦਲ ਧੜੇ ਦੇ ਬੰਦਿਆਂ ਵੱਲੋਂ ਇੱਕ ਸ਼ਬਦ ਬਾਰ-ਬਾਰ ਵਿੱਚ ਪਾਇਆ ਜਾ ਰਿਹਾ ਕਿ ਨਿਗਰਾਨੀ, ਕਿ ਸਿੰਘ ਸਾਹਿਬ ਨੇ ਇੱਕ ਜਗ੍ਹਾ ਬੋਲਦਿਆਂ ਕਹਿ ਦਿੱਤਾ ਸੀ ਕਿ ਨਿਗਰਾਨੀ ਕਰੇਗੀ। ਮੈਂ ਨਿਗਰਾਨੀ ਦਾ ਦੱਸਣਾ ਚਾਹੁੰਦਾ ਕਿ ਨਿਗਰਾਨੀ ਕਿਸ ਚੀਜ਼ ਦੀ ਕਰਨੀ ਆ। ਕੀ ਉਹਨਾਂ ਨੇ ਨਿਗਰਾਨੀ ਪਰਚੀਆਂ ਦੇ ਪੇਪਰ ਦੀ ਕਰਨੀ ਸੀ ਵੀ ਕਿੰਨਾ ਮੋਟਾ ਪੇਪਰ ਲਾਇਆ, ਜਾਂ ਇਹ ਕਰਨੀ ਸੀ ਵੀ ਕਿਹੋ ਜਿਹੀ ਸ਼ਾਹੀ ਵਰਤੀ ਗਈ ਆ, ਕਿਹੋ ਜਿਹੀ ਛਪਾਈ ਹੋਈ ਆ? ਬਿਲਕੁਲ ਨਹੀਂ। ਹੁਣ ਵੀ ਕਮੇਟੀ ਜਿਹੜੀ ਭਰਤੀ ਕਰ ਰਹੀ ਆ, ਉਹ ਨਿਗਰਾਨੀ ਉਹਨਾਂ ਦੀ ਹੋ ਰਹੀ ਹੈ। ਉਹਨਾਂ ਦੀ ਨਿਗਰਾਨੀ ਹੇਠ ਸਾਰਾ ਕਾਰਜ ਭਰਤੀ ਦਾ ਜਿਹੜਾ ਅਕਾਲ ਤਖਤ ਸਾਹਿਬ ਦੀ ਕਮੇਟੀ ਵੱਲੋਂ ਜਿਹੜੀ ਭਰਤੀ ਹੋ ਰਹੀ ਹੈ, ਉਹਦੀ ਸਾਰੀ ਨਿਗਰਾਨੀ, ਸਾਰੀ ਦੇਖ ਰੇਖ ਉਹ ਪੰਜ ਮੈਂਬਰੀ ਕਮੇਟੀ ਕਰ ਰਹੀ ਆ। ਉਹ ਅੱਗੇ ਡਿਊਟੀਆਂ ਲਾ ਰਹੇ ਨੇ ਜ਼ਿਲ੍ਹਿਆਂ 'ਚ ਵੀ ਕਿਹਨਾਂ ਨੂੰ ਕਾਪੀਆਂ ਦੇਣੀਆਂ, ਕਿਵੇਂ ਕਿਵੇਂ ਕਾਪੀਆਂ ਦੇਣੀਆਂ, ਉਹ ਸਾਰੀ ਉਹਨਾਂ ਦੀ ਦੇਖ ਰੇਖ ਹੇਠ ਹੋ ਰਿਹਾ। ਪਰ ਉਹਨਾਂ ਨੇ ਇੱਕ ਨਿਗਰਾਨੀ ਸ਼ਬਦ ਜਿਹੜਾ ਕਿ ਹੁਕਮਨਾਮੇ ਦੇ ਵਿੱਚ ਹੈ ਵੀ ਨਹੀਂ ਸੀ ਜਦੋਂ ਲਿਖਤੀ ਹੋਇਆ, ਬਾਅਦ ਵਾਲਾ ਚੱਕ ਲਿਆ ਵੀ ਸਿੰਘ ਸਾਹਿਬ ਨੇ ਬਾਅਦ ਚ ਬੋਲਦਿਆਂ ਕਹਿ ਦਿੱਤਾ ਸੀ ਕਿ ਨਿਗਰਾਨੀ ਦੀ ਡਿਊਟੀ ਸੀ। ਤੇ ਸਿੰਘ ਸਾਹਿਬ ਨੇ ਬਾਅਦ ਚ ਤਾਂ ਫਿਰ ਇਹ ਵੀ ਕਿਹਾ ਸੀ ਕਿ ਇੱਕ ਧੜਾ ਭਰਤੀ ਕਰ ਰਿਹਾ, ਪਰ ਜਿਹੜੀ ਅਕਾਲ ਤਖਤ ਸਾਹਿਬ ਦੀ ਭਰਤੀ ਆ, ਪੰਜ ਮੈਂਬਰਾਂ ਨੇ ਕਰਨੀ ਆ, ਉਹ ਹਲੇ ਸ਼ੁਰੂ ਹੋਣੀ ਆ। ਸੋ ਮੈਂ ਬੇਨਤੀ ਕਰਾਂਗਾ ਇਹਨਾਂ ਲੋਕਾਂ ਨੂੰ ਕਿ ਆਪਾਂ ਰਾਜਨੀਤਿਕ ਤੌਰ ਤੇ ਖਤਮ ਤਾਂ ਆਪਾਂ ਪਹਿਲਾਂ ਹੀ ਹੋ ਚੁੱਕੇ ਹਾਂ। ਸ਼੍ਰੋਮਣੀ ਅਕਾਲੀ ਦਲ ਅੱਜ ਕਿਸੇ ਮੈਦਾਨ 'ਚ, ਕਿਸੇ ਵੀ ਮੁਕਾਬਲੇ 'ਚ ਨਹੀਂ ਹੈਗਾ। ਇਹ ਸੱਚਾਈ ਆ। ਸੱਚਾਈ ਦੇਖ ਕੇ ਭੱਜਣਾ ਨਹੀਂ ਚਾਹੀਦਾ। ਇਹ ਸੱਚਾਈ ਆ, ਆਪਾਂ ਕਿਸੇ ਵੀ ਮੁਕਾਬਲੇ 'ਚ ਨਹੀਂ ਹੈਗੇ ਅੱਜ। ਆ ਲੁਧਿਆਣੇ ਹੁਣ ਇਲੈਕਸ਼ਨ ਹੋਣੀ ਆ, ਪਤਾ ਲੱਗ ਜਾਏਗਾ ਵੀ ਕਿੰਨੇ ਕੁ ਪਾਣੀ 'ਚ ਆ, ਵੀ ਜ਼ਮਾਨਤ ਬਚਦੀ ਆ ਜਾਂ ਨਹੀਂ ਬਚਦੀ। ਅਸੀਂ ਦਿਲੋਂ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਬੁਲੰਦੀਆਂ ਤੇ ਜਾਵੇ, ਚੜ੍ਹਦੀ ਕਲਾ 'ਚ ਜਾਵੇ, ਪਰ ਗੁਰੂ ਦੇ ਓਟ ਆਸਰੇ ਨਾਲ, ਗੁਰੂ ਦੇ ਭੈ ਨਾਲ ਜਾਵੇ, ਗੁਰੂ ਦੇ ਭੈ 'ਚ ਰਹਿੰਦੇ ਹੋਇਆਂ। ਅਸੀਂ ਗੁਰੂ ਗ੍ਰੰਥ ਸਾਹਿਬ ਵੱਲ ਪਿੱਠ ਕਰਕੇ, ਅਕਾਲ ਤਖਤ ਸਾਹਿਬ ਵੱਲ ਪਿੱਠ ਕਰਕੇ ਕਦੇ ਵੀ ਰਾਜ ਭਾਗ ਤਾਂ ਦੂਰ ਦੀ ਗੱਲ ਹੈ, ਅਸੀਂ 10 ਬੰਦਿਆਂ 'ਚ ਖੜਨ ਜੋਗੇ ਵੀ ਨਹੀਂ ਹੈਗੇ। ਕੋਈ ਮਹਾਂਪੁਰਖ ਸੰਤ ਜਰਨੈਲ ਸਿੰਘ ਇੱਕ ਗੱਲ ਕਿਹਾ ਕਰਦੇ ਸੀ ਕਿ ਸ਼ਹੀਦਾਂ ਦਾ ਨਾਂ ਲੈ ਕੇ, ਸ਼ਹੀਦਾਂ ਦੀ ਜਥੇਬੰਦੀ ਦਾ ਨਾਂ ਲੈ ਕੇ ਕੁਰਸੀ ਨੂੰ ਜਾਣ ਦਾ ਜਿਹੜਾ ਮਨੁੱਖ ਪ੍ਰਤੀਤ ਹੁੰਦਾ, ਉਹਦਾ ਕਦੇ ਯਕੀਨ ਨਾ ਕਰਿਓ। ਤੇ ਹੁਕਮਨਾਮੇ ਵਿੱਚ ਇਹ ਵੀ ਸੀ ਕਿ ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਲਗਾਇਆ ਜਾਵੇ। ਜਿਹੜੀ ਉਹਨਾਂ ਨੇ ਭਰਤੀ ਕੀਤੀ, ਉਹ 'ਚ ਕੋਈ ਆਧਾਰ ਕਾਰਡ ਨੰਬਰ ਨਹੀਂ ਹੈਗਾ। ਤੇ ਆਪਾਂ ਦੇਖ ਹੀ ਰਹੇ ਹਾਂ, ਕਈ ਜਗ੍ਹਾ ਦੀ ਭਰਤੀ ਵੀ ਇਹੋ ਜਿਹੀ ਹੋਈ ਆ ਜਿੱਥੇ ਪਿੰਡ 'ਚ ਕੋਈ ਕਾਪੀ ਲੈ ਕੇ ਪਹੁੰਚਿਆ ਵੀ ਨਹੀਂ ਹੈਗਾ, ਪਰ ਉਹਨਾਂ ਪਿੰਡਾਂ ਦੀ ਵੀ ਭਰਤੀ ਹੋ ਗਈ। ਸੋ ਮੁੱਖ ਦੀ ਗੱਲ ਇਹ ਆ, ਭਰਤੀ ਜਿਵੇਂ ਵੀ ਹੋਈ, ਜਿਸ ਤਰ੍ਹਾਂ ਵੀ ਹੋਈ, ਉਹ ਮੁੱਦੇ ਵੱਲ ਨਾ ਜਾਈਏ। ਇੱਕ ਤਾਂ ਗੱਲ ਕਲੀਅਰ ਹੈ ਕਿ ਬਿਨਾਂ ਏਕੇ ਤੋਂ, ਇੱਕ ਪਾਸੇ ਤਾਂ ਭੁੰਦੜ ਸਾਹਿਬ ਕਹਿ ਰਹੇ ਨੇ ਕਿ ਅਸੀਂ ਅੰਮ੍ਰਿਤਪਾਲ ਦੇ ਧੜੇ ਨੂੰ ਵੀ ਕਹਿੰਦੇ ਆ, ਸਿਮਰਨਜੀਤ ਸਿੰਘ ਮਾਨ ਨੂੰ ਵੀ ਕਹਿੰਦੇ ਆ ਕਿ ਆਪਾਂ ਏਕਾ ਕਰੀਏ। ਪਰ ਜੇ ਤੁਸੀਂ ਕਹੋ ਨਾ ਵੀ ਉਹ ਏਕਾ ਕਰਨ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਤੁਹਾਡੇ ਨਾਲ ਲੱਗਣ, ਬਿਲਕੁਲ ਨਹੀਂ ਕਿਸੇ ਨਾਲ ਲੱਗਣਾ।
ਹਾਲੇ ਵੀ ਮੌਕਾ, ਅਕਾਲ ਤਖਤ ਸਾਹਿਬ ਦੀ ਸ਼ਰਨ ਚ ਆਓ। ਉੱਥੋਂ ਜਿਹੜਾ ਹੁਕਮ ਹੋਇਆ ਹੋਇਆ ਉਹ ਭਰਤੀ ਸ਼ੁਰੂ ਕਰਕੇ ਨਵੇਂ ਸਿਰਿਓਂ ਭਰਤੀ ਤੁਸੀਂ ਕਰੋ। ਡੈਲੀਗੇਟ ਜਿਹਦੇ ਬਣਨਗੇ, ਹੋ ਸਕਦਾ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣ ਜਾਣ। ਪਹਿਲਾਂ ਵੀ ਜੇ ਹੁੰਦੀ ਤਾਂ ਬਣ ਵੀ ਜਾਣਾ ਸੀ, ਪਰ ਆਪਣੇ ਅੰਦਰ ਦਾ ਹੀ ਡਰ ਖਾ ਲਿਆ। ਧੜਿਆਂ ਵਿੱਚ ਵੰਡੇ ਹੋਇਆਂ ਦੇ ਹੱਥ ਕਿਸੇ ਦੇ ਕੁਝ ਨਹੀਂ ਲੱਗਣਾ। ਪਰ ਅੱਜ ਕਈਆਂ ਦਾ ਆਪਣੇ ਲੀਡਰਾਂ ਨੂੰ ਖੁਸ਼ ਕਰਨ ਦਾ ਇਹੀ ਜ਼ੋਰ ਲੱਗਿਆ ਹੋਇਆ ਕਿ ਮੈਂ ਆਪਣੇ ਲੀਡਰ ਨੂੰ ਖੁਸ਼ ਕਰਾਂ, ਮੈਂ ਆਹ ਬੋਲ ਕੇ ਦਿਖਾਵਾਂ, ਮੈਂ ਦੂਜੇ ਦੀ ਪੱਗ ਨੂੰ ਹੱਥ ਪਾਵਾਂ, ਦੂਜੇ ਧੜੇ ਦੇ ਲੀਡਰ ਨੂੰ। ਦੂਜੇ ਵੀ ਆਪਣੇ ਨੇ, ਆਪਣੇ ਵੀ ਆਪਣੇ ਨੇ। ਸੋ ਮੈਂ ਬੇਨਤੀ ਕਰਦਾ ਕਿ ਇੱਕ ਹੋਵਾਂਗੇ, ਪਰ ਇੱਕ ਕਿਸੇ ਲੀਡਰ ਦੇ ਥੱਲੇ ਨਹੀਂ ਹੋ ਸਕਦੇ, ਕਿਸੇ ਲੀਡਰ ਦੀ ਅਗਵਾਈ 'ਚ ਨਹੀਂ ਹੋ ਸਕਦੇ। ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਹੋ ਸਕਦੇ ਆ, ਸ੍ਰੀ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਹੇਠ ਹੋ ਸਕਦੇ ਆ, ਕੇਸਰੀ ਨਿਸ਼ਾਨ ਹੇਠ ਹੋ ਸਕਦੇ ਆ। ਫੇਰ ਆਪਾਂ ਦਿੱਲੀ ਨਾਲ ਆਪਣੇ ਹੱਕਾਂ ਦੀ ਗੱਲ ਕਰ ਸਕਦੇ ਆ ਬਹਿ ਕੇ। ਪਰ ਜੇ ਆਪਾਂ ਆਪਸ 'ਚ ਪਾਟੇ ਰਹੇ, ਸਭ ਤੋਂ ਵੱਧ ਨੁਕਸਾਨ ਜੇ ਕੀਤਾ ਤਾਂ ਬਾਦਲ ਧੜੇ ਦੇ IT wing ਨੇ ਕੀਤਾ, ਕਿਉਂਕਿ ਜਿਸ ਦਿਨ ਸੁਧਾਰ ਲਹਿਰ ਭੰਗ ਕੀਤੀ, ਚਾਹੀਦਾ ਤਾਂ ਇਹ ਸੀ ਸਵਾਗਤ ਕਰਨਾ, ਪਰ ਅਗਲੇ ਦਿਨ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਇਹ ਪਾਰਟੀ ਚੋਂ ਕੱਢੇ ਹੋਏ ਆ, ਇਹ ਸਾਨੂੰ ਐਪਲੀਕੇਸ਼ਨਾਂ ਦੇਣ, ਸਾਨੂੰ ਅਰਜ਼ੀਆਂ ਦੇਣ, ਫਿਰ ਸਾਡੀ ਕਮੇਟੀ ਉਸ ਤੇ ਵਿਚਾਰ ਕਰੇਗੀ। ਜਦੋਂ ਜਥੇਦਾਰ ਸਾਹਿਬ ਨੇ ਆਪੋ ਆਪਣੇ ਚੁੱਲ੍ਹੇ ਸਮੇਟਣ ਦੀ ਉਹ ਗੱਲ ਕਰ ਦਿੱਤੀ, ਕਿਸੇ ਇੱਕ ਧੜੇ ਨੂੰ ਨਹੀਂ ਕਿਹਾ, ਸਾਰਿਆਂ ਨੂੰ ਕਿਹਾ ਵੀ ਆਪੋ ਆਪਣੇ ਚੁੱਲ੍ਹੇ ਸਮੇਟੋ ਦੋਨੋਂ ਧੜਿਆਂ ਵਾਲੇ, ਤੇ 7 ਮੈਂਬਰੀ ਦੀ ਕਮੇਟੀ ਦੇ ਅਗਵਾਈ ਮੰਨਦੇ ਹੋਏ ਭਰਤੀ ਕੀਤੀ ਜਾਵੇ। ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਇਹ ਗੱਲ ਕਹੀ ਗਈ ਹੈ ਨਾ ਕਿ ਇਹ ਲੀਡਰਸ਼ਿਪ ਅਗਵਾਈ ਦੇ ਯੋਗ ਨਹੀਂ ਰਹੀ, ਪੰਜ ਪਿਆਰਿਆਂ ਦੀ ਅਰਦਾਸ ਕੀਤੀ ਹੋਈ ਚ ਜ਼ੋਰ ਲਾ ਲਿਓ, ਜਿਹੜੀ ਵੀ ਉੱਥੇ ਬਾਹਰ ਖੜੇ ਸੀ ਉਸ ਅਕਾਲ ਤਖਤ ਸਾਹਿਬ ਦੇ ਸਾਹਮਣੇ ਉਸ ਦਿਨ, ਉਹਨਾਂ ਚੋਂ ਕੋਈ ਵੀ ਅਗਵਾਈ ਕਰਨ ਦੇ ਯੋਗ ਨਹੀਂ ਰਿਹਾ ਹੁਣ, ਕੋਈ ਵੀ, ਭਾਵੇਂ ਕੋਈ ਬਾਗੀ ਸੀ, ਭਾਵੇਂ ਕੋਈ ਦਾਗੀ ਸੀ। ਸੋ ਇਸ ਕਰਕੇ ਮੌਕਾ ਇੱਕੋ ਹੀ ਆ ਕਿ ਅਕਾਲ ਤਖਤ ਸਾਹਿਬ ਦੀ ਸ਼ਰਨ 'ਚ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਇਸ ਤੇ ਆਪਾਂ ਪਹਿਰਾ ਦਈਏ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਹੋਏ, ਅਕਾਲ ਤਖਤ ਸਾਹਿਬ ਨੂੰ ਸੁਪਰੀਮ ਮੰਨਦੇ ਹੋਏ, ਅਕਾਲ ਤਖਤ ਸਾਹਿਬ ਦੀ ਸ਼ਰਨ ਛਤਰ ਛਾਇਆ 'ਚ ਇਕੱਠੇ ਹੋ ਕੇ ਆਪਾਂ ਇਸ ਲੜਾਈ ਨੂੰ ਤਕੜਾ ਕਰੀਏ, ਤਾਂ ਕੁਝ ਪ੍ਰਾਪਤੀ ਹੋਵੇਗੀ। ਜੇ ਹੰਕਾਰ ਤੇ ਹੰਗਤਾ ਨਾਲ ਫਿਰਾਂਗੇ, ਫਿਰ ਧੱਕੇ ਪੈਣਗੇ, ਕੋਈ ਪ੍ਰਾਪਤੀ ਨਹੀਂ ਹੋਣੀ। ਸੋ ਮੈਂ ਇੱਕ ਆਖਰੀ ਬੇਨਤੀ ਤੁਹਾਨੂੰ ਇਹ ਕਰਾਂਗਾ Ghanaur ਹਲਕੇ ਦੇ, ਮੈਂ ਆਪਣੇ ਹਲਕੇ ਦੇ ਘਨੌਰ ਦੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਮੇਰੇ ਨਾਲ ਸੰਪਰਕ ਕੁਝ ਕਰ ਵੀ ਰਹੇ ਨੇ, ਕਈਆਂ ਦਾ ਹਾਲੇ ਨਹੀਂ ਵੀ ਹੋਇਆ, ਉਹ ਭਾਵੇਂ ਪਹਿਲਾਂ ਕਿਸੇ ਵੀ ਪਾਰਟੀ 'ਚ ਸੀ, ਕਈ ਕਿਸਾਨਾਂ 'ਚ ਸੀ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਫੋਨ ਕਰ ਰਹੇ ਹੋ, ਚੰਗੀ ਗੱਲ ਹੈ ਵੀ ਤੁਸੀਂ ਤੁਹਾਡੀਆਂ ਭਾਵਨਾਵਾਂ ਨੇ ਕਿ ਅਕਾਲ ਤਖਤ ਸਾਹਿਬ ਵੱਲੋਂ ਬਣੀ ਕਮੇਟੀ ਦੇ ਤੁਸੀਂ ਜੋ ਭਰਤੀ ਉਹਦੇ ਮੈਂਬਰ ਬਣਨਾ ਚਾਹੁੰਦੇ ਹੋ। ਮੈਂ ਤਾਂ ਕਹਿੰਦਾ ਅੱਗੇ ਆਓ, ਅੱਗੇ ਆ ਕੇ ਕਮਾਂਡ ਸੰਭਾਲੋ, ਲੀਡਰ ਬਣੋ, ਕੌਮ ਦੀ, ਪੰਥ ਦੀ, ਪੰਜਾਬ ਦੀ ਸੇਵਾ ਕਰੋ। ਤੇ ਜੇ ਕਿਸੇ ਨੂੰ ਕਾਪੀਆਂ ਚਾਹੀਦੀਆਂ, ਕਾਪੀਆਂ ਵੀ ਪਹੁੰਚਦੀਆਂ ਕਰ ਦਾਂਗੇ। ਕਿਸੇ ਤਰ੍ਹਾਂ ਦਾ ਵੀ ਸਹਿਯੋਗ ਦੀ ਲੋੜ ਹੈ, ਆਪਾਂ ਸਾਰੇ ਇੱਕ ਹੋ ਕੇ ਚੱਲੀਏ। ਜਿਸ ਕਿਸੇ ਨੂੰ ਕਾਪੀਆਂ ਦੀ ਲੋੜ ਹੈ, ਕਾਪੀਆਂ ਭਾਵੇਂ ਸਾਡੀਆਂ ਘਨੌਰ ਹਲਕੇ 'ਚ 174 ਦੇ ਕਰੀਬ ਰਾਤ ਵੰਡੀਆਂ ਜਾ ਚੁੱਕੀਆਂ ਤੇ ਹੋਰ ਵੀ ਹਲੇ ਡਿਮਾਂਡ ਹੈ ਤੇ ਹੋਰ ਵੀ ਵੰਡੀਆਂ ਜਾਣਗੀਆਂ। ਮੈਂ ਕੁਝ ਨੌਜਵਾਨਾਂ ਦੇ ਰਾਤ ਫੋਨ ਆਏ ਸੀ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀ ਸਾਰੀ ਟੀਮ ਤਿਆਰ ਕਰਕੇ ਜਿਹੜੇ ਜਿਹੜੇ ਪਿੰਡ 'ਚ ਕਾਪੀਆਂ ਚਾਹੀਦੀਆਂ ਉੱਥੇ ਪਹੁੰਚਦੀਆਂ ਵੀ ਕਰਾਂਗੇ ਤੇ ਆਪਾਂ ਇੱਕ ਹੋ ਕੇ ਚੱਲੀਏ। ਕੋਈ ਆਪਣਾ ਲੀਡਰ ਨਹੀਂ, ਕੋਈ ਕਿਸੇ ਦੇ ਅੰਡਰ ਨਹੀਂ। ਖਾਲਸਾ ਜੀ, ਪੰਥ ਦਰਦੀਓ, ਮੈਂ ਇੱਕ ਤੁਹਾਡਾ ਧਿਆਨ ਖਾਸ ਮੁੱਦੇ ਵੱਲ ਦਿਵਾਉਣਾ ਚਾਹੁੰਦਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਇੱਕ ਇਤਿਹਾਸਕ ਫੈਸਲਾ ਕੀਤਾ ਜੋ ਕੌਮ ਦੇ ਭਵਿੱਖ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੇ ਨੂੰ ਉਚਾਈਆਂ ਤੇ ਪਹੁੰਚਾਉਣ ਵਾਸਤੇ, ਮੁੜ ਸੁਰਜੀਤੀ ਵਾਸਤੇ ਬਹੁਤ ਹੀ ਲਾਹੇਵੰਦ ਸੀ। ਪਰ ਕੁਛ ਕੁ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਲੋਕਾਂ ਨੇ ਉਹਨੂੰ ਇੱਕ ਗਲਤ ਰੰਗਤ ਦੇ ਕੇ ਜਿੱਥੇ ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਸ਼ੁਰੂ ਕੀਤੀ, ਉੱਥੇ ਉਸ ਹੁਕਮਨਾਮੇ ਤੋਂ ਵੀ ਭਗੌੜੇ ਹੋਏ ਤੇ ਹੁਕਮਨਾਮੇ 'ਚ ਕੁਝ ਸ਼ਬਦ ਜਿਹੜੇ ਹੈ ਵੀ ਨਹੀਂ ਸੀ, ਉਹ ਧੱਕੇ ਨਾਲ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਗਈ। 2 ਦਸੰਬਰ ਨੂੰ ਸਿੰਘ ਸਾਹਿਬਾਨ ਨੇ ਗਿਆਨੀ ਰਘਵੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ।